ਸਾਡੀ ਜਾਇਜ਼ ਮੰਗ ਹੈ ਜੋ ਤਿੰਨ ਸਾਲ ਅਸੀਂ ਸਾਰੇ ਪ੍ਰੋਬੇਸ਼ਨ ਆਪਦਾ ਪੂਰਾ ਕਰ ਸ- ਕਰ ਚੁੱਕੇ ਹਾਂ। ਪਿਛਲੇ ਸਮਿਆਂ ਦੇ ਵਿੱਚ ਛੇ ਛੇ ਮਹੀਨੇ ਰਹਿੰਦੇ ਵੀ ਬੰਦਿਆਂ ਦੀ ਬਦਲੀ ਹੋਈ ਹੈ, ਛੇ ਛੇ ਮਹੀਨਿਆਂ ਬਾਅਦ ਵੀ ਉਹਨਾਂ ਨੂੰ ਲੀਵਿੰਗ ਦਿੱਤੀ ਗਈ ਹੈ ਸਟੇਸ਼ਨਾਂ ਤੋਂ। ਤੁਹਾਡੇ ਤਾਂ ਦਿਨ ਹੀ ਰਹਿੰਦੇ ਆ, ਘੰਟੇ ਹੀ ਰਹਿੰਦੇ ਸੀ, ਘੰਟੇ ਰਹਿੰਦੇ ਪਹਿਲੇ ਹੀ ਪੋਰਟਲ ਖੋਲ ਦਿੱਤਾ ਗਿਆ, ਚਾਰ ਘੰਟੇ ਪਹਿਲੇ ਹੀ ਪੋਰਟਲ ਖੋਲਤਾ, ਬਾਰਾਂ ਨਹੀਂ ਵੱਜਣ ਦਿੱਤੇ।
ਹੁਣ ਤਾਂ ਹੋ ਹੀ ਗਿਆ।
ਇਹ ਸਭ ਸਭ ਸੋਚੀ ਸਮਝੀ ਸਾਜ਼ਿਸ਼ ਹੈ ਜਿਹਦੇ 'ਚ ਮਹਿਕਮੇ ਦੇ ਅਧਿਕਾਰੀ ਵੀ ਹੈ ਜੋ ਕਿ ਸਾਨੂੰ ਲਾਂਭੇ ਰੱਖਣਾ ਚਾਹੁੰਦੇ ਆ ਬਦਲੀਆਂ ਤੋਂ।
ਬੈਠੀਏ ਆਪਾਂ, ਬੈਠੀਏ, ਚੱਲ ਕੇ ਉਧਰ ਆ ਜਾਓ ਸਾਰੇ।
ਕੋਈ ਗੱਲ ਸਾਥੀਓ, ਕਿ ਦੋ ਸੌ ਤਿੰਨ ਸੌ ਕਿਲੋਮੀਟਰ ਦੂਰ ਬੈਠੇ ਹੋਏ ਆ। ਕਈ ਆਪਦੇ ਕਈ ਸਾਡੀਆਂ ਭੈਣਾਂ ਆਪਦੇ ਜਵਾਕਾਂ ਨੂੰ ਸੁੱਤਿਆਂ ਨੂੰ ਛੱਡ ਕੇ ਜਾਂਦੀਆਂ ਤੇ ਜਦੋਂ ਵਾਪਸ ਆਉਂਦੀਆਂ ਉਦੋਂ ਜਵਾਕ ਸੁੱਤੇ ਹੀ ਮਿਲਦੇ ਆ ਉਹਨਾਂ ਨੂੰ। ਖੇਡ ਖੂਡ ਕੇ ਵਿਚਾਰੇ ਮਾਂ ਤੋਂ ਬਿਨਾਂ ਹੀ ਸੌਂ ਜਾਂਦੇ ਆ ਉਹ। ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਮਾਂ ਕਦੋਂ ਦਾ ਡਿਊਟੀ ਤੇ ਜਾਂਦੀ ਹੈ, ਕਦੋਂ ਘਰੇ ਆਉਂਦੀ ਹੈ। ਇਹੋ ਜਿਹਾ ਸਾਡਾ ਹਾਲ ਹੈ। ਕਈ ਪਰਿਵਾਰ ਆਪਦੇ ਘਰੇ ਬੁੱਢੇ ਮਾਂ-ਬਾਪ ਨੂੰ ਛੱਡ ਕੇ ਤਿੰਨ ਤਿੰਨ ਸੌ ਕਿਲੋਮੀਟਰ ਤੇ ਬੈਠੇ ਆ, ਜਿਹੜੀ ਉਮਰ ਉਹਨਾਂ ਦੀ ਆਪਦੇ ਮਾਂ-ਬਾਪ ਨੂੰ ਦੀ ਸੇਵਾ ਕਰਨ ਦੀ ਹੈ, ਬੁਢਾਪਾ ਹੰਢਾਉਣ ਦੀ ਹੈ।
ਉਹਨਾਂ ਨੇ ਕਿਹਾ ਕਿ ਦੇਖੋ, ਤੁਸੀਂ ਧਰਨੇ ਤੋਂ ਕੀ ਕਰੋਗੇ, ਦੇਣੀ ਤਾਂ ਫਿਰ ਵੀ ਮੀਟਿੰਗ ਹੀ ਆ, ਮਿਲਣੀ ਤਾਂ ਮੀਟਿੰਗ ਹੀ ਆ, ਤੁਸੀਂ ਲਾ ਲਓ ਧਰਨਾ। ਜਦੋਂ ਮੈਂ ਯਾਰ ਕਹਿੰਦਾ ਮੀਟਿੰਗ ਦਵਾਉਣ ਨੂੰ ਤਿਆਰ ਬੈਠਾ, ਪ੍ਰਸ਼ਾਸਨ ਤੁਹਾਡੇ ਨਾਲ ਖੜਾ, ਤੁਸੀਂ ਸਾਡੀ ਤਾਂ ਮੰਨ ਲਓ, ਤੁਸੀਂ ਇੱਕ ਵਾਰੀ ਨਾ ਜਾਓ, ਸਾਡੀ ਮੰਨਣ ਤੇ ਇੱਕ ਵਾਰੀ ਨਾ ਜਾਓ। ਫਿਰ ਮੇਰੇ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਐਂ ਕਰੋ, ਚਲੋ ਲੈਟਰ ਕੱਢ ਦਿਓ ਸਾਨੂੰ, ਇੱਕ ਮੀਟਿੰਗ ਦਾ ਲੈਟਰ ਕੱਢ ਦਿਓ ਤੇ ਅਸੀਂ ਆਪਦੀ ਜਥੇਬੰਦੀ ਨੂੰ ਉਹ ਲੈਟਰ ਪਾ ਦਿਆਂਗੇ ਕਿ ਆਹ ਚੱਕੋ, ਸਾਨੂੰ ਮੀਟਿੰਗ ਮਿਲ ਗਈ।
ਅੱਜ ਅਸੀਂ ਇੱਥੇ ਇੱਕ ਬਹੁਤ ਹੀ ਮਹੱਤਵਪੂਰਨ ਉਦੇਸ਼ ਦੇ ਲਈ ਇਕੱਠੇ ਹੋਏ ਹਾਂ। ਜਦੋਂ ਦੀ ਸਾਡੀ ਭਰਤੀ ਹੋਈ ਹੈ, ਪਲ ਪਲ ਦੇ ਉੱਪਰ ਧੱਕਾ ਸਾਡੇ ਨਾਲ ਹੁੰਦਾ ਆ ਰਿਹਾ। ਪਹਿਲਾਂ ਤਾਂ ਪੰਜਾਬ ਦੇ ਪੇ ਕਮਿਸ਼ਨ ਜਿਹੜੇ ਸੀਗੇ, ਉਹ ਰੱਦ ਕਰਕੇ।